ਸੋ ਸਮੂਹ ਨੌਜਵਾਨ ਸਾਥੀ, ਸਾਡੇ ਹਰਮਨ ਪਿਆਰੇ ਨੇਤਾ, ਸੋ ਅੱਜ ਬੀਰੀ ਛੀਨਾ ਜੀ, ਉਹਨਾਂ ਨੇ ਅੱਜ ਆਪਣੇ ਸਾਥੀਆਂ ਸਮੇਤ ਉਹ ਚੁਣੋ ਜਿਹੜੇ ਤੁਹਾਡੀ ਬਾਂਹ ਫੜ ਕੇ ਤੁਹਾਡਾ ਕੰਮ ਕਰਾਉਣਾ ਜਾਣਦੇ ਹੋਣ। ਤੇ ਇਸ ਲਈ ਪੰਜਾਬ ਦੇ ਹਾਲਾਤਾਂ ਨੂੰ ਵੇਖਦੇ ਹੋਏ 6 ਮਹੀਨੇ ਰਹਿ ਗਏ, 3 ਮਹੀਨੇ ਰਹਿ ਗਏ, ਲੋਕਾਂ ਨੂੰ ਜੋੜ ਕਰਨਾ। ਲੋਕ ਤੁਹਾਡੇ ਵੱਲ ਵੇਖ ਰਹੇ ਆ, ਲੋਕ ਤੁਹਾਡਾ ਪਿੰਡਾਂ ਦੇ ਵਿੱਚ ਇੰਤਜ਼ਾਰ ਕਰ ਰਹੇ ਆ। ਲੋਕ 2-2 ਸਾਲ ਪਹਿਲਾਂ ਖੁੱਲ੍ਹ ਕੇ ਤੁਹਾਡੇ ਨਾਲ ਚੱਲਣ ਲਈ ਤਿਆਰ ਆ ਕਿ 2027 ਦੇ ਵਿੱਚ ਉਹ ਚਾਹੁੰਦੇ ਆ ਸਾਨੂੰ ਫੇਰ ਉਹ ਬੱਬਰ ਸ਼ੇਰ ਐਮਐਲਏ ਮਿਲੇ, ਜਿਹੜਾ ਹਮੇਸ਼ਾ ਦੁੱਖ ਸੁੱਖ ਵਿੱਚ, ਕਿਉਂਕਿ ਅਜਨਾਲਾ ਪਰਿਵਾਰ ਦੀ ਇਹ ਸਿਫਤ ਆ। ਆਂਟੀ ਜੀ ਹੋ ਗਏ, ਸਾਡੇ ਡਾਕਟਰ ਸਾਹਿਬ ਹੋ ਗਏ।
ਝੂਠ ਹੈ। ਜੇ ਇਹਨੇ ਕੋਈ ਚੰਗੇ ਕੰਮ ਕੀਤੇ ਹੁੰਦੇ, ਮੈਂ ਕੋਈ ਹੰਕਾਰ ਦੀ ਗੱਲ ਨਹੀਂ ਕਰਨੀ। ਇੱਕ ਬੰਨੇ ਤੁਸੀਂ ਮੇਰਾ ਫੋਨ ਕਰਾ ਲਓ ਤੇ ਇੱਕ ਬੰਨੇ ਇਹਦਾ ਕਰਾ ਲਿਓ, ਇਹ ਥੱਥੇ ਟਮਾਟਰ ਜੇ ਦਾ, ਤੇ ਵੇਖਿਓ ਗੁਰੂ ਬਖਸ਼ਿਸ਼ ਕਿੱਥੇ ਕਰਦਾ। ਜਦੋਂ ਆਪਾਂ ਹਰ ਚੀਜ਼ 'ਚ ਪੈਸੇ ਖਾਣੇ ਆ, ਲੁੱਟਾਂ, ਲੋਕਾਂ ਨੂੰ ਮੂਰਖ ਬਣਾਉਣਾ ਆ, ਲੋਕ ਹੱਥੀਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਪਈਆਂ, ਲੋਕ ਮੌਕਾ ਵੀ ਕੱਢਦੇ ਪਏ, ਟਾਈਮ ਕੱਢਦੇ ਪਏ। ਮੈਂ ਤੇ ਹੱਥ ਸਮਝਾਉਣ ਬੁਝਾਉਣ ਦੀ ਲੋੜ ਉੱਥੇ ਜਿੱਥੇ ਬਗਾਨੇ ਬੈਠੇ ਹੋਣ। ਮੈਂ ਤੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਾਂਗਾ, ਉਹ ਸਾਰੇ ਲੀਡਰ ਵੇਖ ਲਏ ਆ, ਤੁਹਾਂ ਮੈਨੂੰ ਵੀ ਅੱਗੇ ਪਰਖ ਲਿਆ, ਗੱਪ ਤੇ ਗੱਪ ਸੁੱਟੀ ਜਾਂਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਜੇ, ਆਪਣੀ ਸਮਝਾਉਣ ਬੁਝਾਉਣ ਦੀ ਲੋੜ ਉੱਥੇ ਹੁੰਦੀ ਜਿੱਥੇ ਬਗਾਨੇ ਬੈਠੇ ਹੋਣ। ਅੱਜ ਕੱਲ੍ਹ ਤੁਸੀਂ ਸਿਆਣੇ ਜੇ, ਆ YouTube ਨੇ ਸਾਰਿਆਂ ਨੂੰ ਸਿਆਣਾ ਕੀਤਾ ਪਿਆ ਹੈ। ਦੱਸੋ ਝੂਠ ਆ ਤੇ? ਆ YouTube ਤੇ ਸਭ ਪਤਾ ਲੱਗ ਜਾਂਦਾ ਕਿ ਕਿਹੜਾ ਕਿੱਥੇ ਵਰਤਦਾ, ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ। ਮੈਂ ਤੇ ਸਰਦਾਰ ਜਗਬੀਰ ਸਿੰਘ ਦਾ, ਸਮੁੱਚੀ ਟੀਮ ਦਾ ਫੇਰ ਧੰਨਵਾਦ ਕਰਦਾ ਆ। ਜਿਹੜਾ ਔਖੇ ਵੇਲੇ ਤੁਰਦਾ ਆ ਤੇ ਮੌਜਾਂ ਵੀ ਉਹਨੇ ਲੁੱਟਣੀਆਂ। ਸੁੱਖ ਵੇਲੇ ਦੇ ਚੜ੍ਹਦੇ ਸੂਰਜ ਨੂੰ ਤੇ ਕਈ ਆਉਣੇ ਆ, ਤੇ ਪਤਾ ਉਦੋਂ ਲੱਗਦਾ ਜਿਹੜਾ ਦੁੱਖ ਵੇਲੇ ਖਲੋਂਦਾ ਨਾਲ। ਤੁਸੀਂ ਉਹ ਵੇਲੇ ਨਾਲ ਸਾਡੇ ਤੁਰਨ ਲੱਗੇ ਜੇ, ਤੁਹਾਨੂੰ ਪਾਰਟੀ 'ਚ ਬੈਠੇ ਨੇ ਸਾਡੇ ਪ੍ਰਧਾਨ, ਸਮੁੱਚੀ ਟੀਮ ਬੈਠੀ ਹੈ, ਤੁਹਾਨੂੰ ਜ਼ਿੰਮੇਵਾਰੀ ਵੀ ਪਾਰਟੀ ਦੇਵਾਂਗੇ। ਮੈਂ ਤੇ ਇਹ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਸੀਂ ਮੇਰੀਆਂ ਬਾਹਾਂ ਜੇ, ਮੇਰੇ ਹੱਥ ਜੇ, ਅੱਖ ਜੇ, ਕੰਨ ਜੇ, ਤੇ ਇਹਨਾਂ ਨੂੰ ਨਹੀਂ ਮਹਾਤਮਾ ਗਾਂਧੀ ਵਾਂਗੂ ਕਿ ਅੰਨ੍ਹੇ ਗੁੰਗੇ ਬੋਲੇ ਨਹੀਂ ਜੇ। ਜੇ ਤੁਸੀਂ ਚੰਗਾ ਕਰਾਓਗੇ ਤੇ ਮੈਨੂੰ ਵੀ ਵਡਿਆਈ ਦਓਗੇ, ਤੇ ਜੇ ਮਾੜਾ ਕਰਾਓਗੇ ਤੇ ਤੁਹਾਨੂੰ 10 ਗਾਲਾਂ, 100 ਗਾਲ ਮੈਨੂੰ ਵੀ ਨਾਲ ਕਢਾਓਗੇ। ਇਹ ਤੁਹਾਡੇ ਤੇ ਆ ਕਿ ਆਪਾਂ ਕਿਸ ਤਰ੍ਹਾਂ ਸੇਵਾ ਕਰਨੀ ਹੈ, ਕਿੱਦਾਂ ਭੈਣ ਭਰਾਵਾਂ 'ਚ ਵਿਚਰਨਾ। ਆ ਬੈਠੇ ਨੇ।